ਤੀਜਾ ਸੂਆ ਹੈ।
ਠੀਕ ਹੈ।
ਤੇ ਬਸ ਐ ਮੰਨੋ ਵੀ ਘੰਟਾ ਕੀ ਹੋਇਆ ਸੂਈ ਨੂੰ ਇਹਨੂੰ।
ਬਾਈ ਹੁਣ
ਹਜੇ ਬਾਈ ਇਹ ਚ 15 ਦਿਨ ਪਏ ਆ ਕੁਲਵਿੰਦਰ, ਉਹਨਾਂ ਦੇ ਦੱਸਣ ਮੁਤਾਬਕ।
ਅੱਛਾ, ਹੈ ਵੀ ਜਮਾ ਜੈਡ ਬਲੈਕ ਹਨਾ ਬਾਈ?
ਜੈਡ ਬਲੈਕ ਬਾਈ। ਦੂਜੇ ਸੂਏ ਦਾ ਦੁੱਧ ਆ ਬਾਈ, ਰਿਕਾਰਡ ਇਹਦਾ ਐ ਮੰਨੋ ਵੀ ਆਪਾਂ ਨੂੰ 19 ਕਿਲੋ ਦਾ ਦੱਸਿਆ ਉਹਨਾਂ ਨੇ।
ਉਹਨਾਂ ਨੇ 19 ਕਿਲੋ। ਦੋਸਤੋ, ਅੱਜ ਆਪਾਂ ਤੁਹਾਡੇ ਲਈ ਇੱਕ ਤਾਜੀ ਸੂਈ ਹੋਈ ਤੇ ਇੱਕ ਗੱਬਣ ਮੱਝ ਲੈ ਕੇ ਆਏ ਆ, ਤੇ ਬਾਕੀ ਆਪਾਂ ਸਾਰੀ ਡਿਟੇਲ ਬਾਈ ਤੋਂ ਪੁੱਛ ਲੈਂਦੇ ਆ, ਕਿਉਂਕਿ ਆਪਾਂ ਬਾਈ ਦੀਆਂ ਅਕਸਰ ਵੀਡੀਓ ਬਣਾਉਂਦੇ ਰਹਿੰਦੇ ਆ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਕੁਲਵਿੰਦਰ, ਪਹਿਲਾਂ ਤਾਂ ਤੁਹਾਡਾ ਸਾਡੇ ਘਰੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਈ। ਦੂਜੇ ਨੰਬਰ ਤੇ ਬਾਈ ਜਿੰਨੇ ਵੀ ਆਪਣੀਆਂ ਵੀਡੀਓ ਦੇਖਦੇ ਆ, ਬਹੁਤ ਪਿਆਰ ਕਰਦੇ ਆ, ਸਭ ਦੀ ਦੇਸ਼ ਦੁਨੀਆ ਦੇ ਵਿੱਚ ਬੈਠੇ ਸਾਰੇ ਪੰਜਾਬੀਆਂ ਨੂੰ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਬਾਈ। ਬਾਹਰਲੇ ਦੇਸ਼ੋਂ ਵੀ ਐ ਮੰਨ ਲਓ ਆਪਾਂ ਨੂੰ ਫੋਨ ਆਉਂਦੇ ਆ, ਫੋਰਨ ਦੇ ਬੰਦੇ ਲੈ ਕੇ ਗਏ ਹੁਣ ਆਪਣੇ ਜਿਹੜੇ ਫੋਰਨ 'ਚ ਬੈਠੇ ਆ ਨਾ ਬੰਦੇ, ਚੱਕ ਦੇਸ ਰਾਜ ਦੇ ਸੀਗੇ ਉਹ ਬਾਈਆਂ ਨੇ, ਉਹ ਮੈਸਾਂ ਲੈ ਕੇ ਗਏ ਆਪਣੀਆਂ ਹੁਣ।
ਠੀਕ ਆ ਬਾਈ। ਤੇ ਬਾਈ ਜਿਵੇਂ ਆਪਣੀ ਪਹਿਲਾਂ ਇੱਕ ਵਾਰੀ ਲੋਕੇਸ਼ਨ ਜ਼ਰੂਰ ਦੱਸ ਦਈਏ ਹਨਾ।
ਲੋਕੇਸ਼ਨ ਬਾਈ ਪਿੰਡ ਆਪਣਾ ਮੌੜ ਖੁਰਦ ਕੁਲਵਿੰਦਰ, ਤੇ ਐ ਮੰਨੋ ਵੀ ਜਿਹੜੀ ਰਾਮਪੁਰੇ ਕੰਨੋਂ ਸੜਕ ਆਉਂਦੀ ਆ ਦਮਦਮਾ ਸਾਹਿਬ ਨੂੰ ਜਾਂਦੀ, ਉਹ ਤੇ ਆਪਣੇ ਐ ਮੰਨੋ ਵੀ ਓਵਰਬ੍ਰਿਜ ਉਤਰ ਕੇ ਨਾਲ ਹੀ ਕੱਸੀ ਦੇ ਉੱਤੇ ਘਰ ਨੇ।
ਠੀਕ ਆ ਬਾਈ। ਲੈ ਆਪਾਂ ਬਾਈ ਇਸੇ ਤੋਂ ਡਿਟੇਲ ਕਰ ਲਈਏ ਸ਼ੁਰੂ ਹਨਾ। ਇਹਦੀ ਕੀ ਡਿਟੇਲ ਆ ਬਾਈ?
ਬਾਈ ਕੁਲਵਿੰਦਰ, ਤੀਜਾ ਸੂਆ ਹੈ।
ਠੀਕ ਹੈ।
ਤੇ ਬਸ ਐ ਮੰਨੋ ਵੀ ਘੰਟਾ ਕੀ ਹੋਇਆ ਸੂਈ ਨੂੰ ਇਹਨੂੰ।
ਅੱਛਾ, ਠੀਕ ਆ ਬਾਈ।
ਹਾਂ, ਜੇਰ ਹਜੇ ਬਾਕੀ ਹੈ ਪੈਣੀ।
ਠੀਕ ਆ ਬਾਈ।
ਤੇ ਦੂਜੇ ਸੂਏ ਦਾ ਦੁੱਧ ਆ ਬਾਈ, ਰਿਕਾਰਡ ਇਹਦਾ ਐ ਮੰਨੋ ਵੀ ਆਪਾਂ ਨੂੰ 19 ਕਿਲੋ ਦਾ ਦੱਸਿਆ ਉਹਨਾਂ ਨੇ।
ਉਹਨਾਂ ਨੇ 19 ਕਿਲੋ ਦਾ ਦੱਸਿਆ ਬਾਈ।
ਹਾਂ, ਮਗਰ ਕੱਟੀ ਬਾਈ ਜੈਡ ਬਲੈਕ ਜਮਾ, ਬਹੁਤ ਸੋਹਣੀ ਕੱਟੀ ਹੈ ਲੰਮੀ ਬੇਲ ਦੀ।
ਠੀਕ ਆ। ਮਗਰ ਕੀ ਆ ਬਾਈ ਹੁਣ? ਜਮਾ। ਠੀਕ ਹੈ। ਲੈ ਵੀ ਦੋਸਤੋ, ਆਹ ਦੇਖੋ ਤੁਸੀਂ, ਠੀਕ ਹੈ ਜੀ, ਅੱਡਰ ਜਿਹੜਾ ਹੈਗਾ ਲੇਵੇ ਦੀ ਜਿਹੜੀ ਕੁਆਲਿਟੀ ਬਹੁਤ ਵਧੀਆ ਬਾਈ, ਜਮਾ ਸੂ ਤੋਂ ਸ਼ੁਰੂ ਹੁੰਦਾ ਹੈਗਾ ਤੇ ਜਮਾ ਧੁੰਨੀ ਤੱਕ ਇਧਰੋਂ ਲੇਵਾ ਜਿਹੜਾ ਉਹ ਲੱਗਿਆ ਹੋਇਆ ਹੈਗਾ। ਤੇ ਬਾਈ ਕਿੰਨਾ ਦੁੱਧ ਦੱਸਿਆ ਤੁਸੀਂ ਪਿਛਲੇ ਸੂਏ ਦਾ?
19 ਕਿਲੋ ਬਾਈ।
19 ਕਿਲੋ। ਹੁਣ ਬੌਲਾ ਬੂਲਾ ਕੋਈ ਮਾੜਾ ਮੋਟਾ ਕੱਢਿਆ ਹੋਵੇ?
ਨਾ ਬਾਈ, ਹਜੇ ਤਾਂ ਮਤਲਬ ਮੈਨੂੰ ਸੂਈ ਹੈ, ਘੰਟੇ ਹੀ ਹੈ ਬਾਈ।
ਹਜੇ ਹੁਣੀ ਸੂਈ ਹੈ ਬਾਈ ਹਨਾ।
ਹਾਂ, ਜੇਰ ਪੈਣੀ ਬਾਕੀ ਹੈ ਬਾਈ ਹਜੇ ਦੀ।
ਠੀਕ ਹੈ। ਤੇ ਆਈਡੀਆ ਬਾਈ ਇਸ ਵਾਰ ਫਿਰ ਕਿੰਨਾ ਕੁ ਦੁੱਧ ਦੇ ਦੂ ਇਹ?
ਬਾਈ 20 ਤੋਂ ਪਾਰ ਜਾਊਗੀ।
ਠੀਕ ਹੈ, 20 ਤੋਂ ਪਾਰ ਜਾਊਗੀ। ਲੈ ਵੀ ਦੋਸਤੋ, ਥਣ ਦਿਖਾ ਦਈਏ ਤੁਹਾਨੂੰ ਹਨਾ ਆਪਾਂ।
ਹਾਂ, ਪੱਕਾ ਹੀ ਵੀਰੇ, ਪੱਕੀ। ਜੇ ਇਹ ਨਾ ਗਈ ਤਾਂ ਫਿਰ ਐ ਮੰਨੋ ਫਿਰ ਤਾਂ।
ਹਾਂ ਬਾਈ, ਲੇਵਾ ਦੇਖ ਲਓ ਤੁਸੀਂ, ਆਹ ਜਮਾ ਇੱਧਰ ਨਾਲ ਲੱਗਿਆ ਪਿਆ ਧੁੰਨੀ ਦੇ, ਇੱਧਰੋਂ ਮਗਰੋਂ ਦੇਖੋ ਜਮਾ ਸੂ ਤੋਂ ਸ਼ੁਰੂ ਹੁੰਦਾ ਬਾਈ ਲੇਵਾ ਹਨਾ ਇਸਦਾ। ਤੇ ਬਹੁਤ ਵਧੀਆ ਜਿਹੜੀ ਕੁਆਲਿਟੀ ਆ ਲੇਵੇ ਦੀ ਇਹਨੇ ਤਿਆਰ ਕੀਤੀ ਹੋਈ ਆ। ਬਾਈ ਕਹਿੰਦਾ ਦੁੱਧ ਵੀ ਇੱਕ ਚੰਗਾ ਦੁੱਧ ਪਾ ਦੂਗੀ। ਠੀਕ ਹੈ। ਇਹ ਕੀ ਡਿਮਾਂਡ ਕਰਦੇ ਆ ਬਾਈ ਆਪਾਂ ਇਹਦੀ? ਕੀ ਡਿਮਾਂਡ
ਇਹਦੀ ਬਾਈ ਕੁਲਵਿੰਦਰ 1,65,000 ਰੁਪਇਆ ਡਿਮਾਂਡ ਹੈ।
ਕਰਦੇ ਹੋ? ਕਿੰਨੇ ਕੁ ਦੀ ਦੇ ਦੋਗੇ ਬਾਈ ਫਿਰ?
ਬਸ ਕਰ ਦਾਂਗੇ ਬਾਈ ਮਾਨਤਾਨ ਜਿਹੜਾ ਕੋਈ ਭੈਣ ਭਾਈ ਆਊਗਾ।
ਅੱਛਾ, ਠੀਕ ਹੈ ਬਾਈ।
ਹਾਂ, ਬਾਕੀ ਤਸੱਲੀ ਵਾਲੀਆਂ ਬਾਈ ਦੋਨੇ ਮੈਸਾਂ ਪੂਰੀਆਂ ਫੁੱਲ।
ਲੈ ਵੀ 1.65 ਬਾਈ ਕਹਿੰਦਾ। ਬਾਈ ਕਹਿੰਦਾ ਵੀ ਸਾਡੇ ਵੱਲੋਂ ਤਸੱਲੀ ਆ, ਬਾਕੀ ਸੱਜਣੋ ਤੁਸੀਂ ਆਪਦੀ ਖੁਦ ਹੀ ਤਸੱਲੀ ਕਰਕੇ ਲੈ ਕੇ ਜਾਣੀ ਆ ਮੱਝ। ਠੀਕ ਹੈ ਜੀ। ਤੇ ਆਹ ਦੇਖੋ ਪ੍ਰੋਪਰ ਐ ਬਾਈ ਤੁਰਦੀ ਤੁਹਾਨੂੰ ਦਿਖਾ ਦਿੰਦਾ ਮੈਂ ਇੱਕ ਵਾਰੀ, ਬਹੁਤ ਸੋਹਣਾ ਜਿਹੜਾ ਅੱਡਰ ਉਹ ਤਿਆਰ ਕੀਤਾ ਹੋਇਆ ਹੈਗਾ। ਠੀਕ ਹੈ ਜੀ। 1.65 ਬਾਈ ਕਹਿੰਦਾ ਵੀ ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਣ ਵੀ ਕਰ ਦਾਂਗੇ। ਲੈ ਬਾਈ ਹੁਣ ਆਪਾਂ 2 ਨੰਬਰ ਵਾਲੀ ਦੀ ਗੱਲ ਕਰ ਲਈਏ, ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ ਕੁਲਵਿੰਦਰ ਦੂਜਾ ਸੂਆ ਹੈ।
ਠੀਕ ਹੈ।
ਮੂੰਹੋਂ ਸਾਡੇ ਮੁਤਾਬਕ ਤਾਂ ਇਹ ਚਾਰ ਦੰਦ ਹੈ, ਬਾਕੀ ਅਗਲੇ ਨੇ ਤੇ ਤਸੱਲੀ ਕਰਨੀ ਹੈ ਕੋਈ ਆਪਦੀ ਕਰ ਸਕਦਾ ਆ ਕੇ।
ਠੀਕ ਹੈ ਬਾਈ, ਠੀਕ ਆ।
ਪਹਿਲੇ ਸੂਏ ਦਾ 18 ਕਿਲੋ ਦੁੱਧ ਹੈ ਬਾਈ ਇਹਦਾ।
ਠੀਕ ਹੈ, ਪਹਿਲੇ ਸੂਏ ਦਾ ਬਾਈ।
ਹਾਂ, ਹਜੇ ਬਾਈ ਇਹ ਚ 15 ਦਿਨ ਪਏ ਆ ਕੁਲਵਿੰਦਰ, ਉਹਨਾਂ ਦੇ ਦੱਸਣ ਮੁਤਾਬਕ।
ਕਿੰਨੇ ਦਿਨਾਂ ਦੀ ਕੱਚੀ ਆ ਬਾਈ ਹੁਣ? ਅੱਛਾ, ਹੈ ਵੀ ਜਮਾ ਜੈਡ ਬਲੈਕ ਹਨਾ ਬਾਈ?
ਜੈਡ ਬਲੈਕ ਬਾਈ, ਜੈਡ ਬਲੈਕ।
15 ਦਿਨ ਪਏ ਆ ਬਾਈ ਹੋਰ।
ਹਾਂ
ਠੀਕ ਹੈ, 15 ਦਿਨ ਕੱਚੀ ਦਾ ਇਹਦਾ ਬਹੁਤ ਲੇਵਾ ਤਿਆਰ ਕਰਨਾ ਹਨਾ।
ਹਾਂ ਹਾਂ,
ਠੀਕ ਹੈ। ਲੈ ਵੀ ਦੋਸਤੋ, ਆਹ ਤੁਹਾਨੂੰ ਮੈਂ ਦਿਖਾ ਦਿੰਨਾ ਗਾ, ਤੇ ਇਹਨੇ ਸੂਣਾਗਾ 15 ਦਿਨ ਬਾਈ ਕਹਿੰਦਾ ਹਜੇ ਪਈ ਆ। ਮੂੰਹ ਮੱਥਾ ਚੈੱਕ ਕਰ ਲਓ ਬਾਈ, ਮੂੰਹ ਮੱਥੇ ਦੀ ਪੂਰੀ ਐ ਸ਼ਕੀਨ ਆ ਜਿਹੜੀ ਝੋਟੀ। ਠੀਕ ਹੈ ਬਈ।
ਤੇ ਥੋੜੀਆਂ ਡਰਦੀਆਂ ਨੇ। ਕੀ ਡਿਮਾਂਡ ਕੀ ਆ ਬਾਈ ਇਸ ਦੀ ਹੁਣ?
ਇਹਦੀ ਡਿਮਾਂਡ ਬਾਈ ਕੁਲਵਿੰਦਰ 2.5 ਲੱਖ ਰੁਪਿਆ।
2.5 ਲੱਖ ਰੁਪਏ ਡਿਮਾਂਡ ਕਰਦੇ ਹੋ ਬਾਈ?
ਹਾਂ ਹਾਂ।
ਠੀਕ ਹੈ। ਲੈ ਵੀ ਦੋਸਤੋ, ਬਾਈ ਕਹਿੰਦਾ ਵੀ 2.5 ਲੱਖ ਰੁਪਏ ਡਿਮਾਂਡ ਆ ਬਾਈ, ਬਾਕੀ ਮਾਣ ਤਾਣ ਜਿਹੜਾ ਬਾਈ ਕਹਿੰਦਾ ਵੀ ਕਰ ਦਾਂਗੇ। ਠੀਕ ਹੈ ਵੀ ਮੂੰਹ ਮੱਥਾ ਚੈੱਕ ਕਰ ਲਓ, ਸ਼ਕੀਨ ਆ ਬਾਈ।
ਇਹ ਤਾਂ ਬਾਈ 15 ਦਿਨ ਪਏ ਆ ਕੁਲਵਿੰਦਰ, ਹਜੇ ਬਹੁਤ ਖੁੱਲਣਾ ਇਹਨੇ ਝੋਟੀ ਨੇ ਤਾਂ ਐਂ ਮੰਨੋ ਤੁਸੀਂ ਦੁੱਧ ਘੱਟੋ ਘੱਟ ਹੀ 22-23 ਕਿਲੋ ਦੁੱਧ ਦੇਊਗੀ ਇਹ ਜੱਟੀ।
ਠੀਕ ਹੈ ਬਾਈ, ਜਿਸ ਹਿਸਾਬ ਨਾਲ ਸਿਹਤ ਸੂਤ ਵੀ ਬਹੁਤ ਚੰਗੀ ਆ ਨਾ ਬਾਈ, ਸਿਹਤ ਸੂਤ ਬਹੁਤ ਚੰਗੀ।
ਹਾਂ, 19 ਕਿਲੋ ਪਹਿਲੇ ਸੂਏ ਦੁੱਧ ਦਿੱਤਾ। ਹਾਂ ਹਾਂ ਹਾਂ, ਆਹ ਦੇਖੋ ਬਾਈ, ਹਜੇ ਤਾਂ ਤੁਸੀਂ ਐ ਮੰਨੋ ਦੇਖ।
ਹਾਂ, ਹਜੇ ਤਾਂ ਬਾਈ ਲੇਵਾ ਲੂਆ ਬਹੁਤ ਸੋਹਣਾ ਜਿਹੜਾ ਤਿਆਰ ਕੀਤਾ ਹੋਇਆ ਬਾਈ, ਠੀਕ ਆ।
ਹੂੰ।
ਜਿਹੜੀ ਮੈਂ ਪਹਿਲਾਂ ਵਾਲੀ ਮੱਝ ਦੀ ਗੱਲ ਕਰਦੀ ਸੀ ਬਈ ਆਪਾਂ, ਉਹਦੀ ਜਿਹੜੀ ਕੱਟੀ ਆ ਉਹ ਆ ਬੈਠੀ ਆ, ਠੀਕ ਆ। ਇਹ ਆ ਬੈਠੀ ਹੋਈ ਆ ਇੱਥੇ, ਠੀਕ ਹੈ ਜੀ। ਤੇ ਬਾਕੀ ਬਾਈ ਦੋਸਤੋ ਤੁਸੀਂ ਤਸੱਲੀ ਕਰਕੇ ਤੇ ਲੈ ਕੇ ਜਾਣੀ ਆ, ਠੀਕ ਆ। ਦੇਖੋ ਦੋਸਤੋ ਅੱਡਰ ਦੀ ਕੁਆਲਿਟੀ ਦੇਖੋ, ਅੱਡਰ ਬਹੁਤ ਸੋਹਣਾ ਬਾਈ ਇਹਨਾਂ ਨੇ ਜਿਹੜੀ ਤਾਜੀ ਸੂਈ ਆ ਉਹਨੇ ਬਹੁਤ ਸੋਹਣਾ ਤਿਆਰ ਕੀਤਾ ਹੋਇਆ ਹੈਗਾ, ਠੀਕ ਹੈ ਜੀ। ਆਹ ਦੇਖੋ ਬਾਕੀ ਬਾਈ ਤੁਸੀਂ ਸਾਰੀ ਡਿਟੇਲ ਬਾਕੀ ਹੋਰ ਲੈਣੀ ਹੋਈ ਬਾਈ ਤੋਂ ਲੈ ਲਿਓ, ਠੀਕ ਹੈ ਜੀ। ਬਾਕੀ ਨੰਬਰ ਦੇ ਰਿਹਾ ਸਕਰੀਨ ਤੇ, ਗੱਲ ਕਰ ਲਿਓ, ਠੀਕ ਹੈ, ਤੇ ਆਪਦਾ ਜਿਹੜਾ ਮੁੱਲ ਰੇਟ ਬਣਾ ਲਿਓ। ਇੱਕ ਗੱਲ ਮੈਂ ਫੇਰ ਕਹੂੰਗਾ ਬਾਈ, ਆਪਦੀ ਤਸੱਲੀ ਕਰਕੇ ਚੋ ਕੇ ਥਣ ਪਾਸ ਕਰਕੇ ਫੇਰ ਲੈ ਕੇ ਜਾਣੀ ਆ ਦੋਸਤੋ, ਠੀਕ ਹੈ ਜੀ। ਸੋ ਸਾਰੇ ਦੋਸਤਾਂ ਦਾ ਬਾਈ ਧੰਨਵਾਦ, thank you, ਸ਼ੁਕਰੀਆ।